ਹੂੰ।
ਜਿਉਂ ਹੀ ਅਸੀਂ ਕਾਰਨਰ 'ਚ ਜਾ ਕੇ ਖੜਦੇ ਹਾਂ ਤੇ ਅਰਵਿੰਦ ਕੇਜਰੀਵਾਲ, ਜਿਸ ਤੇ ਸਵਾਰ ਭਗਵੰਤ ਸਿੰਘ ਮਾਨ, ਨਾਲ ਹੀ ਡਾਕਟਰ ਬਲਵੀਰ ਸਿੰਘ, ਇਹਨਾਂ ਦੀ ਗੱਡੀ ਆਉਂਦੀ ਹੈ ਕਾਫਲੇ ਦੇ ਆਫੀਸ਼ੀਅਲਸ ਸਾਡੇ ਅੱਗੇ ਖੜਦੇ ਨੇ, ਤੇ ਸਿਕਿਉਰਿਟੀ ਵਾਲੇ, ਸੀਐਮ ਸਿਕਿਉਰਿਟੀ ਲਾ ਲਓ ਜਾਂ ਸੀਆਈਡੀ ਲਾ ਲਓ, ਜੋ ਵੀ ਡਿਪਾਰਟਮੈਂਟ ਇਹਨਾਂ ਦੀ ਮਤਲਬ ਦੇਖ ਰੇਖ ਕਰਦਾ ਹੈ, ਉਹ ਸਾਡੇ ਹੱਥ 'ਚ ਪਰਚੇ ਦੇਖ ਲਾਉਂਦਾ।
ਸਿਕਿਉਰਿਟੀ ਵਾਲੇ। ਹੂੰ ਹੂੰ
ਜਿਹੜੇ ਕਾਂਸਟੇਬਲਸ ਨੇ ਉਹਨਾਂ ਦੀ ਲੇਅਰ ਲੱਗ ਜਾਂਦੀ ਹੈ ਤੇ ਸਿੱਪੀ ਨੂੰ ਖਾਸ ਕਰਕੇ ਡੰਡੇ ਨਾਲ, ਜਿਵੇਂ ਆਪਾਂ ਕਹਿੰਦੇ ਹਾਂ ਚਾਰੇ ਪਾਸੇ ਰਾਉਂਡ ਰਾਉਂਡ ਅਪ ਕਰ ਲਾਂਦੇ, ਡੰਡੇ ਨਾਲ ਉਹਨੂੰ ਦਬੋਚਿਆ ਜਾਂਦਾ।
ਉਹਨਾਂ ਦੀ ਲੇਅਰ ਲੱਗ ਜਾਂਦੀ। ਹੂੰ
ਪਰ ਅਫਸੋਸ ਦੀ ਗੱਲ ਹੈ ਵੀ ਉੱਥੋਂ ਸਿਕਿਉਰਿਟੀ ਚੋਂ ਜਿਹੜੇ ਬੰਦੇ ਸਿਵਲ ਡਰੈਸ 'ਚ ਸਨ, ਉਹ ਆ ਕੇ ਮੇਰਾ ਮੂੰਹ ਬੰਦ ਕਰ ਲਾਂਦੇ ਨੇ।
ਹੂੰ
ਠੀਕ ਹੈ, ਮੂੰਹ ਬੰਦ ਕਰਨ ਦੀ ਕੋਸ਼ਿਸ਼ ਕਰਦੇ ਨੇ, ਮੈਂ ਫੇਰ ਵੀ ਹੱਥ ਖੜਾ ਕਰਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਮੁਰਦਾਬਾਦ ਦੇ ਨਾਅਰੇ ਵੀ ਲਾਉਣਾ।
ਹੂੰ ਹੂੰ
ਉਹ ਤੋਂ ਬਾਅਦ ਜਦੋਂ ਉਹ ਨਹੀਂ ਬੰਦਾ ਹਟਦਾ,
ਕੇਜਰੀਵਾਲ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ। ਹੂੰ
ਜਿਵੇਂ ਮੇਰਾ ਮੂੰਹ ਬੰਦ ਕਰਦੇ ਨੇ ਤੇ ਉਸ ਤੋਂ ਬਾਅਦ ਉਹ ਇੰਨੀ ਕੁੱਟ ਕੇ ਕਰਦੇ ਨੇ ਵੀ ਮੇਰਾ ਦਾੜਾ ਉਹਨਾਂ ਦੇ ਹੱਥ 'ਚ ਆ ਜਾਂਦਾ।
ਹੂੰ
ਦਾੜਾ ਹੱਥ 'ਚ ਆਉਂਦਾ ਤੇ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਆ ਜਾਂਦੇ ਨੇ।
ਹੂੰ
ਉਹ ਮੈਂ ਦੇਖ ਕੇ ਪਛਾਣ ਸਕਦਾ, ਸਾਡੇ ਕੋਲ ਫੁਟੇਜ ਵੀ ਹੈਗੀ ਆ, ਸਾਡੇ ਕੋਲ ਫੋਟੋਜ਼ ਹੈਗੀਆਂ ਕਿ ਉਹ ਪੁਲਿਸ ਆਫੀਸ਼ੀਅਲ ਸੀਗੇ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਸੀ।
ਹੂੰ
ਪੀ ਸ਼ਰਮਾ ਤੇ ਮੈਂ ਸੀਗਾ, ਅਸੀਂ ਅੱਗੇ ਹੋਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਪਰਚੇ ਸੀ ਗੁੱਸੇ 'ਚ ਆ ਕੇ, ਇਹ ਗੱਲ ਮੈਂ ਕਹਿਣ ਲੱਗਿਆ ਔਨ ਮੀਡੀਆ ਔਨ ਰਿਕਾਰਡ ਗੱਲ ਕਰਨ ਲੱਗਿਆ, ਤਾਂ ਅਸੀਂ ਨੇ ਪਰਚੇ ਉੱਪਰ ਨੂੰ ਸਿੱਟੇ ਤੇ ਮੁਰਦਾਬਾਦ ਕੇਜਰੀਵਾਲ ਮੁਰਦਾਬਾਦ, ਜੋ ਇੱਥੋਂ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ ਦੇ ਅਸੀਂ ਨਾਅਰੇ ਲਾਉਂਦੇ ਰਹੇ ਜਿੰਨਾ ਚਿਰ ਗੱਡੀਆਂ ਲੰਘੀਆਂ ਨਹੀਂ।
ਹੂੰ ਲੋਕ ਸਭਾ ਚੋਣਾਂ ਨੂੰ ਲੈ ਕੇ ਪਟਿਆਲਾ ਦੇ ਵਿੱਚ ਮੰਤਰੀ ਬਲਵੀਰ ਸਿੰਘ ਦੇ ਹੱਕ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਪਟਿਆਲਾ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਸੀ। ਉਸ ਰੋਡ ਸ਼ੋਅ ਦੇ ਦੌਰਾਨ ਸਿੱਪੀ ਸ਼ਰਮਾ, ਜੋ ਕਿ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਹੈ, ਜਿਨ੍ਹਾਂ ਨੂੰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਵੇਲੇ ਕੇਜਰੀਵਾਲ ਨੇ ਟੈਂਕੀ ਤੋਂ ਪ੍ਰਦਰਸ਼ਨ ਕਰਦਿਆਂ ਨੂੰ ਉਤਾਰਿਆ ਸੀ ਤੇ ਵਾਅਦਾ ਕੀਤਾ ਸੀ ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਤੁਹਾਨੂੰ ਤੁਹਾਡੇ ਸਾਥੀਆਂ ਸਮੇਤ ਨੌਕਰੀ ਦਿੱਤੀ ਜਾਏਗੀ, ਪਰੰਤੂ ਸਰਕਾਰ ਆਉਣ ਤੋਂ ਬਾਵਜੂਦ ਪੱਚੀ ਮਹੀਨੇ ਬੀਤ ਗਏ ਨੇ ਤੇ ਸਥਿਤੀ ਜਿਉਂ ਦੀ ਤਿਉਂ ਹੈ। ਤੇ ਕੱਲ ਸਿੱਪੀ ਸ਼ਰਮਾ ਆਪਣਾ ਦੁੱਖ ਦਰਦ ਲੈ ਕੇ ਪਟਿਆਲਾ ਪਹੁੰਚੀ ਸੀ ਤੇ ਉਹਨਾਂ ਦੇ ਨਾਲ ਸਾਥੀ ਸੀ ਉਹਨਾਂ ਦੇ ਐਡਵੋਕੇਟ ਮਨਪ੍ਰੀਤ ਸਿੰਘ ਨਮੋਲ, ਤੇ ਉਹਨਾਂ ਵੱਲੋਂ ਕੇਜਰੀਵਾਲ ਨੂੰ ਆਪਣਾ ਦੁੱਖ ਦੱਸਣਾ ਸੀਗਾ ਤੇ ਉੱਥੇ ਪੁਲਿਸ ਵੱਲੋਂ ਇਹਨਾਂ ਦੋਨਾਂ ਦੇ ਨਾਲ ਧੱਕਾ ਮੁੱਕੀ ਹੋਈ ਤੇ ਐਡਵੋਕੇਟ ਮਨਪ੍ਰੀਤ ਸਿੰਘ ਨਮੋਲ ਦੀ ਕੇਸਾਂ ਦੀ ਬੇਅਦਬੀ ਕੀਤੀ ਗਈ ਪੁਲਿਸ ਵੱਲੋਂ ਤੇ ਉਹਨਾਂ ਦੀ ਦਸਤਾਰ ਉਤਾਰੀ ਗਈ ਤੇ ਸਿੱਪੀ ਸ਼ਰਮਾ ਨੂੰ ਵੀ ਧੱਕੇ ਵੱਜੇ ਨੇ। ਤੇ ਸਾਡੇ ਨਾਲ ਨਮੋਲ ਸਾਹਿਬ ਮੌਜੂਦ ਨੇ, ਪੂਰੇ ਵਾਕਿਏ ਬਾਰੇ ਜਾਣਾਂਗੇ। ਨਮੋਲ ਸਾਹਿਬ, ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਮੈਂ ਗੁਰਫਤਿਹ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਅਨਮੋਲ ਸਾਹਿਬ, ਕੱਲ੍ਹ ਦੀ ਸਥਿਤੀ ਬਾਰੇ ਤਫਸੀਲ ਚ ਜਾਣਨਾ ਚਾਹਾਂਗੇ, ਅਸਲ 'ਚ ਹੋਇਆ ਕੀ ਸੀ ਕੱਲ੍ਹ?
ਅਸਲ 'ਚ ਗੱਲ ਇਹ ਹੈ ਗੁਰਦੀਪ ਜੀ, ਜਿਸ ਤਰ੍ਹਾਂ ਸਰਕਾਰ ਬਣਨ ਤੋਂ ਪਹਿਲਾਂ ਮੈਂ ਪੰਜਾਬ ਦੀ ਗੱਲ ਕਰਦਾ, ਬਾਈ ਤੋਂ ਪਹਿਲਾਂ ਇਹਨਾਂ ਨੇ ਜੋ ਆਮ ਆਦਮੀ ਪਾਰਟੀ ਦਾ ਚਾਹੇ ਭਗਵੰਤ ਸਿੰਘ ਮਾਨ ਹੈ, ਚਾਹੇ ਅਰਵਿੰਦ ਕੇਜਰੀਵਾਲ ਹੈ ਇਹਨਾਂ ਨੇ ਉੱਥੋਂ ਇੱਕ ਡਰਾਮਾ ਰਚਿਆ ਸੀਗਾ ਸਰਕਾਰ ਲਿਆਉਣ ਲਈ।
ਜੀ,
ਬਾਈ ਦੇ ਵਿੱਚ ਜਦੋਂ ਕੇਜਰੀ ਆਪਣਾ ਚੰਨੀ ਮੁੱਖ ਮੰਤਰੀ ਸੀਗੇ, ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੀ, ਤਾਂ ਇਹਨਾਂ ਨੇ ਉਹ ਤਾਂ ਜਿਹੜੇ ਉਸ ਸਮੇਂ ਤੇ ਧਰਨੇ ਚੱਲਦੇ ਸੀਗੇ, ਚਾਹੇ ਕੋਈ ਟੈਂਕੀ ਤੇ ਚੜਿਆ ਹੋਇਆ, ਚਾਹੇ ਦੀ ਕਿਸੇ ਨੇ ਕੋਈ ਪੱਕਾ ਧਰਨਾ ਲੱਗਿਆ ਹੋਇਆ, ਚਾਹੇ ਦੀ ਕਿਸੇ ਨੇ ਕੋਈ ਰੋਡ ਰੋਕਿਆ ਹੋਇਆ, ਚਾਹੇ ਦੀ ਕੋਈ ਕਿਤੇ ਬੈਠਾ ਕੋਈ ਵੀ ਧਰਨਾਕਾਰੀ ਸੀ, ਤਾਂ ਇਹਨਾਂ ਦਾ ਇੱਕ ਵਫਦ ਜਿਹਦੀ ਅਗਵਾਈ ਅਰਵਿੰਦ ਕੇਜਰੀਵਾਲ ਕਰਦਾ ਸੀ, ਨਾਲ ਭਗਵੰਤ ਸਿੰਘ ਮਾਨ ਹੁੰਦਾ ਸੀ ਤੇ ਨਾਲ ਹੋਰ ਇਹਨਾਂ ਦੇ ਆਗੂ ਹੁੰਦੇ ਸੀ। ਇਹ ਜਾ ਕੇ ਉਹ ਧਰਨੇ ਤੇ ਜਾ ਕੇ ਉਹਨਾਂ ਦੀ ਗੱਲ ਕਰਦੇ ਤੇ ਇਹ ਗੱਲ ਕਹਿੰਦੇ ਸੀ, ਦੇਖੋ ਇਸ ਜਿਹੜਾ ਮੈਨੀਫੈਸਟੋ ਬਣਾ ਰਹੇ ਹਾਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ, ਉਹਨਾਂ ਦਾ ਉਹਨਾਂ 'ਚ ਪਹਿਲਾਂ ਤੁਹਾਡੀ ਗੱਲ ਰੱਖੀ ਗਈ ਹੈ, ਤੁਹਾਡੀ ਯੂਨੀਅਨ ਦੀ ਗੱਲ ਰੱਖੀ ਗਈ ਹੈ, ਐਸੀ ਜੋ ਤੁਸੀਂ ਕਹਿੰਦੇ ਹੋ, ਜੋ ਤੁਸੀਂ ਮੰਗ ਤੇ ਬੈਠੇ ਹੋ, ਤੁਸੀਂ ਬਿਲਕੁਲ ਸਹੀ ਹੋ, ਇਹ ਮੰਗ ਪੂਰਤੀ ਨਹੀਂ ਹੋ ਰਹੀ, ਪਰ ਐਸੀ ਸਾਡੀ ਸਰਕਾਰ ਆਉਣ ਤੇ ਇਹ ਮੰਗ ਦੀ ਪੂਰਤੀ ਕਰਾਵਾਂਗੇ। ਉਹ ਡਰਾਮਾ ਰਚਿਆ ਗਿਆ। ਉਸੇ ਡਰਾਮੇ ਦੇ ਵਿੱਚ ਸਿੱਪੀ ਸ਼ਰਮਾ ਵੱਲੋਂ ਜਿਹੜਾ ਇਹਨਾਂ ਦੀ ਯੂਨੀਅਨ ਨੇ ਸੁਹਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਨੇੜੇ ਇੱਕ ਟੈਂਕੀ ਤੇ ਚੜੇ ਜਾਂਦਾ ਹੈ, ਉੱਥੇ ਇਹਨਾਂ ਤੋਂ ਧਰਨਾ ਲਾਇਆ ਜਾਂਦਾ ਤੇ ਉੱਥੇ ਵੀ ਇਹੀ ਜੋ ਡਰਾਮਾ ਟੀਮ ਹੈ ਇਹਨਾਂ ਦੀ, ਇਹ ਟੀਮ ਉੱਥੇ ਪਹੁੰਚਦੀ ਹੈ ਤੇ ਅਰਵਿੰਦ ਕੇਜਰੀਵਾਲ ਉੱਥੋਂ ਨੀਚੋਂ ਮਾਈਕ ਤੋਂ ਸੰਬੋਧਨ ਹੁੰਦੇ ਕਹਿੰਦਾ ਹੈ ਵੀ ਤੁਹਾਡੀ ਯੂਨੀਅਨ ਇਹ ਗੱਲ ਬਿਲਕੁਲ ਦਰੁਸਤ ਹੈ ਤੇ ਅਸੀਂ ਇਹ ਗੱਲ ਆਪਦੇ ਆਉਣ ਵਾਲੇ ਜੋ ਮੈਨੀਫੈਸਟੋ ਦੇ ਵਿੱਚ ਦਰਜ ਕਰ ਲਈ ਤੇ ਤੂੰ ਮੇਰੀ ਭੈਣ ਭੈਣ ਬਣ ਕੇ ਟੈਂਕੀ ਤੋਂ ਨੀਚੇ ਉਤਰਿਆ। ਤੇ ਸਿੱਪੀ ਸ਼ਰਮਾ ਵੀ ਜਦੋਂ ਆਪਾਂ ਕੋਈ ਇਹੋ ਜਿਹਾ ਬੰਦਾ, ਕਿਉਂਕਿ ਇਹਨਾਂ ਦਾ ਜਿਹੜੇ ਉਦੋਂ ਕਿਰਦਾਰ ਸੀ ਉਦੋਂ, ਕਿਉਂਕਿ ਜਦੋਂ ਆਪਾਂ ਵਰਤੇ ਦਾ ਪਤਾ ਲੱਗਦਾ, ਨੇੜਿਓਂ ਆਏ ਬੰਦੇ ਦਾ ਪਤਾ ਲੱਗਦਾ ਤਾਂ ਪਤਾ ਲੱਗਦਾ, ਉਦੋਂ ਸਾਰਿਆਂ ਦੇ ਮਨ 'ਚ ਇਹ ਸੀ ਕਿ ਵੀ ਅਰਵਿੰਦ ਕੇਜਰੀਵਾਲ ਕਹਿਣੀ ਤੇ ਕਰਨੀ ਦਾ ਸੱਚਾ ਹੈ, ਇਹਨੇ ਜੋ ਗੱਲ ਕਹਿਤੀ ਤੇ ਇਹਨਾਂ ਦੇ ਵਿਸ਼ਵਾਸ ਕਰਦੇ ਹੋਏ ਉਹ ਟੈਂਕੀ ਤੋਂ ਨੀਚੇ ਉਤਰੇ। ਸਿੱਪੀ ਦਾ ਜਦੋਂ ਟੈਂਕੀ ਤੋਂ ਨੀਚੇ ਉਤਰਨਾ ਹੋਇਆ ਤਾਂ ਉਦੋਂ ਇਹਨੇ ਅਰਵਿੰਦ ਕੇਜਰੀਵਾਲ ਨੇ ਉਹਨੂੰ ਭੈਣ ਬਣਾ ਕੇ ਉਹਦੇ ਸਿਰ ਤੇ ਹੱਥ ਰੱਖਿਆ ਤੇ ਉਹ ਤੋਂ ਰੱਖੜੀ ਵੀ ਬਣਾਈ ਸੀ। ਤੇ ਉਹ ਤੋਂ ਬਾਅਦ ਅਖਬਾਰਾਂ 'ਚ ਰੋਟੇਟ ਹੋਇਆ ਸਿੱਪੀ ਸ਼ਰਮਾ ਉਹਦੀ ਮੂੰਹ ਬੋਲੀ ਭੈਣ। ਉਹ ਤੋਂ ਬਾਅਦ ਹੁਣ ਸਰਕਾਰ ਬਣ ਗਈ, ਸਰਕਾਰ ਦੇ ਲਗਭਗ ਢਾਈ ਤਿੰਨ ਸਾਲ ਹੁਣ ਹੋ ਗਏ ਨੇ। ਸਰਕਾਰ ਬਣਨ ਤੋਂ ਬਾਅਦ ਅਰਵਿੰਦ ਕੇਜਰੀਵਾਲ ਤੋਂ ਨਾ ਹੀ ਅਰਵਿੰਦ ਕੇਜਰੀਵਾਲ ਨੇ, ਨਾ ਹੀ ਜਿਹੜਾ ਉਦੋਂ ਉਹ ਸਮੇਂ ਮੌਜੂਦ ਸੀਗਾ ਜਿਹੜਾ ਆਸ਼ਵਾਸਨ ਦੇ ਕੇ ਆਇਆ ਸੀ ਭਗਵੰਤ ਸਿੰਘ ਮਾਨ, ਇਹਨਾਂ ਨੇ ਆ ਕੇ ਸਿੱਪੀ ਸ਼ਰਮਾ ਦੀ ਯੂਨੀਅਨ ਨਾਲ ਕੋਈ ਬੈਠਕ ਨਹੀਂ ਕੀਤੀ, ਕੋਈ ਉਹਨਾਂ ਨੂੰ ਮੀਟਿੰਗ ਨਹੀਂ ਦਿੱਤੀ, ਉਹਨਾਂ ਨੂੰ ਜੁਆਇਨ ਤਾਂ ਕੀ ਕਰਾਉਣਾ ਸੀਗਾ। ਸਗੋਂ ਦੀ ਜਿਹੜਾ ਅੱਜ ਦਾ ਉਮੀਦਵਾਰ ਹੈ, ਕਿਉਂਕਿ ਕੱਲ੍ਹ ਨੂੰ ਸਾਡੇ ਇਲੈਕਸ਼ਨ ਹੋਣੀਆਂ ਨੇ, ਸੰਗਰੂਰ ਤੋਂ ਉਮੀਦਵਾਰ ਹੈ ਮਿਸਟਰ ਮੀਤ ਹੇਅਰ, ਇਹਨੇ ਮਿਨਿਸਟਰ ਬਣਦੇ ਸਾਰ ਹੀ ਜਿਹੜੀ ਇਹਨਾਂ ਦੀ ਪੋਸਟਾਂ ਸੀ, ਸਿੱਪੀ ਸ਼ਰਮਾ ਦੀ ਯੂਨੀਅਨ ਦੀਆਂ ਜਿਹੜੀਆਂ ਪੋਸਟਾਂ ਸੀ, ਉਹੀ ਖਾਰਜ ਕਰਤੀਆਂ, ਉਹੀ ਰੱਦ ਕਰਤੀਆਂ।
ਹੂੰ। ਹੂੰ।
ਜਿੱਥੇ ਤਾਂ ਇੱਕ ਪਾਸੇ ਰੁਜ਼ਗਾਰ ਤੇ ਲੱਤ ਮਾਰੀ, ਦੂਜੇ ਪਾਸੇ ਸਿੱਪੀ ਸ਼ਰਮਾ ਦਾ ਜਿਹੜਾ ਹਸਬੈਂਡ ਸੀ ਉਹ ਡਰੱਗ ਐਡਿਕਟਡ ਸੀ, ਉਹ ਨਸ਼ੇ ਦਾ ਸੇਵਨ ਕਰਦਾ ਸੀ, ਖਾਸ ਕਰਕੇ ਇਹ ਜੋ ਚਿੱਟੇ 'ਚ ਸਾਡੀ ਨੌਜਵਾਨੀ ਧਸੀ ਹੋਈ ਹੈ, ਉਹ ਜ਼ਿਆਦਾ ਡੋਜ਼ ਕਰਕੇ ਉਹਦੀ ਪਿਛਲੇ ਢਾਈ ਤਿੰਨ ਮਹੀਨਿਆਂ ਪਹਿਲਾਂ ਉਹਦੀ ਮੌਤ ਹੋ ਜਾਂਦੀ ਹੈ।
ਹੂੰ। ਹੂੰ। ਹੂੰ।
ਜਿੱਥੇ ਇਹ ਬੇਬਸ ਤੌਰ ਤੇ ਸੰਗਰੂਰ 'ਚ ਇੱਕ ਆਜ਼ਾਦ ਤੌਰ ਤੇ ਇੱਕ ਫਰੰਟ ਬਣਿਆ, ਆਜ਼ਾਦੀ ਦੇ ਜਿਹੜੀ ਇਹ ਸੰਘਰਸ਼ ਹੈ ਰਵਾਇਤੀ ਪਾਰਟੀਆਂ ਤੋਂ, ਉਹ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਇਹ ਵੀ ਸਿੱਪੀ ਸ਼ਰਮਾ ਵੀ ਇਹ ਫਰੰਟ ਦੀ ਆਗੂ ਹੈ।
ਹੂੰ। ਹੂੰ। ਹੂੰ।
ਤੇ ਜਦੋਂ ਪਤਾ ਲੱਗਿਆ ਵੀ ਇਹਨੇ ਸੰਗਰੂਰ ਆਉਣਾ ਹੈ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਨੇ,
ਹੂੰ। ਨਹੀਂ, ਫਿਰ ਤੁਸੀਂ ਤੁਸੀਂ ਸੰਗਰੂਰ ਕਿਉਂ ਨਹੀਂ ਵਿਰੋਧ ਕੀਤਾ, ਸੰਗਰੂਰ ਕਿਉਂ ਨਹੀਂ ਗਏ ਤੁਸੀਂ?
ਬਿਲਕੁਲ ਐਸੀ ਦੇਖੋ, ਐਸੀ ਮਿਲਣ ਦਾ ਜੋ ਇੱਛਾ ਸੀ, ਕਿਉਂਕਿ ਸੰਗਰੂਰ ਤੋਂ ਇਹ ਚਿੰਕ ਜਿਹੜੀ ਭਖੀ ਹੈ, ਇਹਨੇ ਗੱਲ ਕੀਤੀ ਵੀ ਆਪਾਂ ਸੰਗਰੂਰ ਮਿਲਦੇ ਹਾਂ।
ਹੂੰ।
ਮੈਂ ਜਦੋਂ ਦੀ ਇਹ ਸਰਕਾਰ ਬਣੀ ਹੈ, ਮੈਂ ਅੱਜ ਤੱਕ ਆਪਦੇ ਭਾਈ ਨੂੰ ਅਰਵਿੰਦ ਕੇਜਰੀਵਾਲ ਨੂੰ ਮਿਲੀ ਨਹੀਂ ਹੈਗੀ, ਨਾ ਹੀ ਉਹਨੇ ਕੋਈ ਮਿਲਣ ਦਾ ਸਮਾਂ ਦਿੱਤਾ ਹੈ ਵੀ ਆਪਾਂ ਜਾ ਕੇ ਉੱਥੇ ਮਿਲ ਕੇ ਆਉਣੇ ਤੇ ਆਪਦਾ ਦੁੱਖ ਦਰਦ, ਪੰਜਾਬ ਦੀ ਜਵਾਨੀ ਜੋ ਨਸ਼ਿਆਂ 'ਚ ਧੱਸ ਰਹੀ ਹੈ, ਪੰਜਾਬ ਦੀ ਬੇਰੁਜ਼ਗਾਰੀ ਦੀ ਗੱਲ ਰੱਖ ਕੇ ਆਉਣੇ।
ਹੂੰ। ਹੂੰ। ਹੂੰ।
ਪਰ ਜਿਉਂ ਹੀ ਅਸੀਂ ਸਿਟੀ ਐਂਟਰ ਕਰਦੇ ਹਾਂ, ਜਿਹੜਾ ਇੱਕ ਕਰਫਿਊ ਵਰਗਾ ਮਾਹੌਲ ਸੰਗਰੂਰ ਕੱਲ ਬਣਾਇਆ ਗਿਆ ਸੀ, ਜਦੋਂ ਅਰਵਿੰਦ ਕੇਜਰੀਵਾਲ ਸੰਗਰੂਰ ਆਇਆ, ਦੁਕਾਨਾਂ ਬੰਦ ਕਰਾਈਆਂ ਗਈਆਂ, ਧੱਕੇ ਨਾਲ ਉਹਨਾਂ ਦੇ ਅੰਦਰ ਜਿਹੜੇ ਬੰਦੇ ਬੈਠੇ ਸੀਗੇ ਉਹਨਾਂ ਨੂੰ ਦੁਪਹਿਰ ਦਾ ਖਾਣਾ ਖਾਣ ਲਈ, ਜਿਹੜੇ ਸਾਡੇ ਦੁਕਾਨਦਾਰ ਵੀਰ ਨੇ ਉਹ ਦੁਪਹਿਰ ਦਾ ਖਾਣਾ ਚਾਹੀਦੀ ਕੋਈ ਘਰੇ ਖਾਣ ਦੀ ਇੱਛਾ ਜ਼ਾਹਰ ਕਰਦਾ ਸੀ, ਉਹਨਾਂ ਨੂੰ ਬੰਦੀ ਤੌਰ ਤੇ ਉੱਥੇ ਬਿਠਾਇਆ ਗਿਆ ਵੀ ਤੁਸੀਂ ਜਾਣਾ ਨਹੀਂ।
ਹੂੰ। ਹੂੰ। ਹੂੰ।
ਜਿਹਦਾ ਮੋਟਰਸਾਈਕਲ ਉੱਥੇ ਰਹਿ ਗਿਆ ਉਹਨੂੰ ਮੋਟਰਸਾਈਕਲ ਨਹੀਂ ਚੱਕਣ ਦਿੱਤਾ।
ਹੂੰ।
ਇੱਕ ਤਰ੍ਹਾਂ ਸਾਰੀਆਂ ਸੜਕਾਂ ਬਲੌਕ ਕਰਕੇ ਇਹਨਾਂ ਦਾ ਸਿਰਫ ਕੇਡਰ ਤੇ ਇਹਨਾਂ ਦੇ ਆਗੂ ਸ਼ਹਿਰ ਦੇ ਅੰਦਰ ਆ ਸਕਦੇ ਸੀ।
ਹੂੰ।
ਜਿਉਂ ਹੀ ਅਸੀਂ ਸ਼ਹਿਰ ਵੱਲ ਮੂਵ ਕਰਦੇ ਤੇ ਸਾਨੂੰ ਉੱਥੇ ਬੈਰੀਕੇਡ ਲਾ ਕੇ ਸਾਨੂੰ ਉੱਥੇ ਫੜ ਲਿਆ ਜਾਂਦਾ ਤੇ ਇਹ ਕਿਹਾ ਜਾਂਦਾ ਤੁਸੀਂ ਅੱਗੇ ਨਹੀਂ ਜਾਣਾ।
ਹੂੰ।
ਉਹ ਤੋਂ ਬਾਅਦ ਜਿਉਂ ਹੀ ਅਸੀਂ ਉੱਥੋਂ ਨਿਕਲਦੇ ਹਾਂ, ਪਤਾ ਲੱਗਦਾ ਵੀ ਇਹਨਾਂ ਨੇ ਪਟਿਆਲਾ ਇਹਨਾਂ ਦੇ ਰੋਡ ਸ਼ੋਅ ਹੈ ਡਾਕਟਰ ਬਲਵੀਰ ਸਿੱਧੂ ਦੇ ਹੱਕ 'ਚ, ਅਸੀਂ ਪਟਿਆਲੇ ਵੱਲ ਮੂਵ ਕਰਦੇ ਹਾਂ।
ਹੂੰ। ਜੀ। ਹੂੰ।
ਸੰਗਰੂਰ ਸਾਨੂੰ ਮਿਲਣਾ ਕਾਰਨ ਜੋ ਅਸੀਂ ਸਾਨੂੰ ਪਟਿਆਲਾ ਜਾਣਾ ਪਿਆ।
ਹੂੰ।
ਪਟਿਆਲੇ ਉਹਦੇ ਜਦੋਂ ਜਿਉਂ ਹੀ ਅਸੀਂ ਅਲੱਗ ਤੌਰ ਤੇ, ਕਿਉਂਕਿ ਮੈਂ ਇੱਕ ਵਕੀਲ ਵੀ ਹਾਂ, ਅਸੀਂ ਜਿਹੜੇ ਲਾਜ਼ ਨੇ, ਜਿਹੜੇ ਕਾਨੂੰਨ ਨੇ, ਅਸੀਂ ਕਦੇ ਵੀ ਆਪਦੇ ਹੱਥ 'ਚ ਨਹੀਂ ਲੈਂਦੇ। ਮੈਂ ਔਰ ਸਿੱਪੀ ਇੱਕ ਕਾਰਨਰ ਤੇ ਖੜੇ ਸੀ ਪਟਿਆਲੇ।
ਅੱਛਾ, ਤੁਸੀਂ, ਮੈਂ ਇੱਕ ਗੱਲ ਜਾਣਨੀ ਚਾਹਾਂਗਾ, ਤੁਸੀਂ ਆਪਣੀ ਗੱਲ ਰੱਖਣ ਵਾਸਤੇ ਗਏ ਤਾਂ ਉੱਥੇ ਜਿਹੜੇ ਇਹਨਾਂ ਦੇ ਜੋ ਕੋਈ ਆਗੂ ਸੀ, ਜੋ ਇਹਨਾਂ ਦੇ ਪ੍ਰੋਗਰਾਮ ਨੂੰ ਮੈਨੇਜ ਕਰ ਰਹੇ ਸੀ, ਤੁਸੀਂ ਉਹਨਾਂ ਦੇ ਨਾਲ ਗੱਲ ਕਰਨ ਵਾਸਤੇ ਕੋਈ ਗੱਲ ਕੀਤੀ ਵੀ ਸਾਨੂੰ ਮਿਲਾਓ?
ਦੇਖੋ ਕਿਹੜਾ ਉੱਥੋਂ ਦਾ ਮਾਹੌਲ ਸੀ, ਮੈਂ ਮੈਂ ਤੁਹਾਡੇ ਲਈ ਗੱਲ ਵੱਡੀ ਕਰਦਾ, ਉੱਥੇ ਕਿਸੇ ਵੀ ਆਗੂ ਦੀ ਉੱਥੇ ਕੋਈ ਪੁੱਛ ਪੜਤਾਲ ਨਹੀਂ।
ਹੂੰ।
ਠੀਕ ਹੈ, ਜਿਹੜਾ ਇਹਨਾਂ ਦਾ ਸੀਐਮ ਸਿਕਿਉਰਿਟੀ ਦਾ ਦਾਇਰਾ ਹੀ ਇੰਨਾ ਵੱਡਾ ਹੁੰਦਾ ਹੈ ਕਿ ਉੱਥੇ ਨਾ ਹੀ ਇਹਨਾਂ ਦਾ ਕੋਈ ਐਮਐਲਏ ਵੀ ਦੇਖਿਆ ਮੈਂ, ਨਾਭੇ ਵਾਲੇ ਜਿਹੜੇ ਸਾਈਕਲ ਵਾਲੇ ਤੇ ਮਸ਼ਹੂਰ ਹੋਏ ਸੀ ਉਹ ਵੀ ਵਿਚਾਰੇ ਸਾਈਡ ਤੇ ਖੜੇ ਸੀ।
ਹੂੰ। ਹੂੰ। ਹੂੰ।
ਖਾਸ ਕਰਕੇ ਜਿੰਨੇ ਐਮਐਲਏ ਇਹ ਪਟਿਆਲਾ ਸੀਟ ਦੇ ਨਾਲ ਸੰਬੰਧਿਤ ਨੇ, ਨੌ ਹਲਕੇ ਨੇ, ਉਹਨਾਂ ਦੇ ਕਿਸੇ ਦੀ ਕੋਈ ਪੁੱਛ ਪੜਤਾਲ ਨਹੀਂ ਸੀ।
ਹੂੰ।
ਕੋਈ ਕਿਸੇ ਕਾਰਨਰ ਤੇ ਖੜਾ ਸੀ, ਕੋਈ ਕਿਸੇ ਕਾਰਨਰ ਤੇ ਖੜਾ ਸੀ।
ਹੂੰ।
ਸੋ ਅਸੀਂ ਇਹੀ ਅਸੀਂ ਵੀ ਇੱਕ ਕਾਰਨਰ ਡਿਸਾਈਡ ਕੀਤਾ ਵੀ ਇੱਕ ਕਾਰਨਰ ਤੇ ਖੜ ਕੇ ਅਸੀਂ ਆਪਣੀ ਗੱਲ ਰੱਖਾਂਗੇ।
ਹੂੰ ਪਰ ਤੁਹਾਡੇ ਨਾਲ ਗੱਲ ਹੋਈ?
ਦੇਖੋ, ਜਿਉਂ ਹੀ ਇਹਨਾਂ ਦੀ ਗੱਡੀ ਆਉਂਦੀ ਹੈ, ਅਸੀਂ ਸਾਈਡ ਤੇ ਖੜੇ ਸੀ, ਖਾਲੀ ਹੱਥ ਸੀ। ਈਵਨ ਅਸੀਂ ਆਪਣੇ ਮੋਬਾਈਲ ਫੋਨਸ ਵੀ ਗੱਡੀ 'ਚ ਰੱਖ ਕੇ ਗਏ ਵੀ ਕੱਲ੍ਹ ਨੂੰ ਸਾਨੂੰ ਕੋਈ ਐਲੀਗੇਟ ਨਾ ਕਰਦੇ, ਕਿਉਂਕਿ ਇੱਕ ਸੀਐਮ, ਦੋ ਸੀਐਮ ਹੋ ਗਏ, ਇੱਕ ਪੰਜਾਬ ਦਾ ਹੋ ਗਿਆ, ਇੱਕ ਦਿੱਲੀ ਦਾ ਹੋ ਗਿਆ। ਕੱਲ੍ਹ ਨੂੰ ਇਹ ਕਹਿ ਸਕਦੇ ਨੇ ਵੀ ਇਹਨਾਂ ਨੂੰ ਕਿਸੇ ਸ਼ਰਾਰਤੀ ਬੰਦਿਆਂ ਨੇ ਭੇਜਿਆ, ਇਹਨਾਂ ਇਹਨਾਂ ਨਾਲ ਕੋਈ ਟੱਚ ਸੀਗਾ, ਫੋਨ ਤੇ ਕੋਈ ਗੱਲ ਕਰ ਰਿਹਾ ਸੀ, ਇਹਨਾਂ ਨੂੰ ਜਾਣ ਕੇ ਭੇਜਿਆ ਗਿਆ। ਸੋ ਅਸੀਂ ਆਪਣੇ ਫੋਨਸ ਵੀ ਗੱਡੀ 'ਚ ਰੱਖ ਕੇ ਗਏ, ਖਾਲੀ ਹੱਥ ਗਏ। ਸਿਰਫ ਸਾਡੇ ਹੱਥ 'ਚ ਜੋ ਵੀ ਪੰਜਾਬ ਦੀ ਸਥਿਤੀ ਹੈ, ਜੋ ਸਿੱਪੀ ਸ਼ਰਮਾ ਨੇ ਆਪਦਾ ਦੁੱਖ ਲਿਖਿਆ ਹੋਇਆ ਸੀ, ਸਾਡੇ ਕੋਲੇ ਉਹ ਕਾਗਜ਼ਾਤ, ਉਹ ਪਰਚੇ ਸਨ।
ਹੂੰ।
ਜਿਉਂ ਹੀ ਅਸੀਂ ਕਾਰਨਰ 'ਚ ਜਾ ਕੇ ਖੜਦੇ ਹਾਂ ਤੇ ਅਰਵਿੰਦ ਕੇਜਰੀਵਾਲ, ਜਿਸ ਤੇ ਸਵਾਰ ਭਗਵੰਤ ਸਿੰਘ ਮਾਨ, ਨਾਲ ਹੀ ਡਾਕਟਰ ਬਲਵੀਰ ਸਿੰਘ, ਇਹਨਾਂ ਦੀ ਗੱਡੀ ਆਉਂਦੀ ਹੈ ਕਾਫਲੇ ਦੇ ਰੂਪ 'ਚ।
ਹੂੰ।
ਜਿਉਂ ਗੱਡੀ ਨੇੜੇ ਆਉਂਦੀ ਹੈ ਤੇ ਅਸੀਂ ਜਿਹੜੇ ਪੁਲਿਸ ਆਫੀਸ਼ੀਅਲਸ ਸਾਡੇ ਅੱਗੇ ਖੜਦੇ ਨੇ, ਸਿਕਿਉਰਿਟੀ ਵਾਲੇ, ਸੀਐਮ ਸਿਕਿਉਰਿਟੀ ਲਾ ਲਓ ਜਾਂ ਸੀਆਈਡੀ ਲਾ ਲਓ, ਜੋ ਵੀ ਡਿਪਾਰਟਮੈਂਟ ਇਹਨਾਂ ਦੀ ਮਤਲਬ ਦੇਖ ਰੇਖ ਕਰਦਾ ਹੈ, ਉਹ ਸਾਡੇ ਹੱਥ 'ਚ ਪਰਚੇ ਦੇਖ ਲੈਂਦਾ, ਉਹ ਪਰਚੇ ਦੇਖਦਾ ਤੇ ਉਹ ਸਾਡੇ ਅੱਗੇ ਪੁਲਿਸ ਤੌਰ ਤੇ ਬੈਰੀਗੇਟ ਲੱਗ ਜਾਂਦੇ ਨੇ।
ਸਿਕਿਉਰਿਟੀ ਵਾਲੇ, ਹੂੰ।
ਜਿਹੜੀ ਲੇਡੀਜ਼, ਜਿਹੜੇ ਕਾਂਸਟੇਬਲਸ ਨੇ, ਉਹਨਾਂ ਦੀ ਲੇਅਰ ਲੱਗ ਜਾਂਦੀ ਹੈ ਤੇ ਸਿੱਪੀ ਨੂੰ ਖਾਸ ਕਰਕੇ ਡੰਡੇ ਨਾਲ, ਜਿਵੇਂ ਆਪਾਂ ਕਹਿੰਦੇ ਹਾਂ ਚਾਰੇ ਪਾਸੇ ਰਾਉਂਡ ਰਾਉਂਡ ਅਪ ਕਰ ਲੈਂਦੇ, ਡੰਡੇ ਨਾਲ ਉਹਨੂੰ ਦਬੋਚਿਆ ਜਾਂਦਾ ਹੈ।
ਉਹਨਾਂ ਦੀ ਲੇਅਰ ਲੱਗ ਜਾਂਦੀ ਹੈ,
ਠੀਕ ਹੈ, ਜਦੋਂ ਗੱਡੀ ਆਉਂਦੀ ਹੈ ਤੇ ਅਸੀਂ ਕਹਿੰਦੇ ਆ ਕੇਜਰੀਵਾਲ, ਭਗਵੰਤ ਮਾਨ, ਸਾਡੀ ਗੱਲ ਸੁਣੀ ਜਾਵੇ, ਪਰ ਉਹ ਸਮਾਂ ਇਹੋ ਜਿਹਾ ਸੀ ਗੁਰਦੀਪ ਜੀ,
ਜਾਣੀ ਕਿ ਗੱਲ ਤੁਸੀਂ ਗੱਲ ਕਰਨ ਵਾਸਤੇ ਇਸ਼ਾਰਾ ਕੀਤਾ ਉਹਨਾਂ ਵੱਲ?
ਇਸ਼ਾਰਾ ਅਸੀਂ ਕੀਤਾ, ਅਸੀਂ ਹੱਥ ਖੜੇ ਕੀਤੇ, ਸਾਡੇ ਹੱਥ ਖਾਲੀ ਸਨ, ਅਸੀਂ ਹੈਂਡ ਰੇਜ਼ ਕੀਤੇ ਵੀ ਸਾਡੀ ਗੱਲ ਸੁਣੀ ਜਾਵੇ। ਸਿੱਪੀ ਨੇ ਕਿਹਾ ਵੀ ਅਰਵਿੰਦ ਕੇਜਰੀਵਾਲ ਸਾਹਿਬ, ਮੈਂ ਤੁਹਾਡੀ ਭੈਣ ਆ, ਸਿੱਪੀ ਸ਼ਰਮਾ ਜਿੰਦਾਬਾਦ, ਅਰਵਿੰਦ ਕੇਜਰੀਵਾਲ ਗੱਲ ਸੁਣੋ। ਅਸੀਂ ਇਹ ਵੀ ਨਾਰੇ ਉੱਥੇ ਲਾਏ, ਪਰ ਕਿਸੇ ਨੇ ਉੱਥੇ ਕੋਈ ਪੁੱਛ ਪੜਤਾਲ ਨਹੀਂ ਹੋਈ।
ਹੂੰ।
ਹੁੰਦੇ ਸਾਰ ਜਦੋਂ ਇਹ ਗੱਲ ਜਦੋਂ ਗੁਜ਼ਰ ਲੱਗੀ ਤਾਂ ਅਸੀਂ ਜੋ ਸਿੱਪੀ ਸ਼ਰਮਾ ਤੇ ਮੈਂ ਸੀਗਾ, ਅਸੀਂ ਅੱਗੇ ਹੋਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਪਰਚੇ ਸੀ ਗੁੱਸੇ ਚ ਆ ਕੇ, ਇਹ ਗੱਲ ਮੈਂ ਕਹਿਣ ਲੱਗਿਆ ਔਨ ਮੀਡੀਆ, ਔਨ ਰਿਕਾਰਡ ਗੱਲ ਕਰਨ ਲੱਗਿਆ, ਤਾਂ ਅਸੀਂ ਨੇ ਪਰਚੇ ਉੱਪਰ ਨੂੰ ਸਿੱਟੇ ਤੇ ਮੁਰਦਾਬਾਦ ਕੇਜਰੀਵਾਲ ਮੁਰਦਾਬਾਦ, ਜੋ ਇੱਥੋਂ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ ਦੇ ਅਸੀਂ ਨਾਰੇ ਲਾਉਂਦੇ ਰਹੇ ਜਿੰਨਾ ਚਿਰ ਗੱਡੀਆਂ ਲੰਘੀਆਂ ਨਹੀਂ। ਪਰ ਉਸੇ ਦੌਰਾਨ ਇੱਕ ਇਹੋ ਜਿਹਾ ਇਨਸੀਡੈਂਟ, ਇੱਕ ਇਹੋ ਜਿਹਾ ਕਾਰਾ, ਬਤੌਰ ਮੈਂ ਹੁਣ ਵਕੀਲ ਗੱਲ ਨਹੀਂ ਕਰਨ ਲੱਗਿਆ, ਬਤੌਰ ਮੈਂ ਸਿਟੀਜ਼ਨ ਆਫ ਇੰਡੀਆ, ਜੇ ਪੰਜਾਬ ਨੂੰ ਅਸੀਂ ਟੈਕਸ ਪੇ ਕਰਦੇ ਹਾਂ ਤੇ ਸਰਕਾਰਾਂ ਸਾਡੇ ਟੈਕਸਾਂ ਤੋਂ ਚੱਲਦੀਆਂ ਨੇ, ਬਤੌਰ ਮੈਂ ਹੁਣ ਉਹ ਗੱਲ ਕਰਨ ਲੱਗਿਆ, ਜੋ ਹੀ ਕਿ ਡੈਮੋਕ੍ਰੈਟਿਕ ਸਾਡਾ ਰਾਈਟ ਹੈ ਪ੍ਰੋਟੈਸਟ ਦਾ, ਰਾਈਟ ਟੂ ਸਪੀਕ, ਜਿਹੜੇ ਫੰਡਾਮੈਂਟਲ ਰਾਈਟਸ ਨੇ ਡਾਕਟਰ ਬੀ ਬੀ ਆਰ ਅੰਬੇਦਕਰ ਸਾਨੂੰ ਦੇ ਕੇ ਗਏ, ਸਾਨੂੰ ਇੱਥੇ ਜਿਹੜਾ ਇਹ ਦੇਸ਼ ਹੈ ਇੱਕ ਚੈਨ ਚ ਬੰਨ ਕੇ ਗਿਆ, ਹਰ ਇੱਕ ਦੀ ਨੀਤੀ ਬਣਾ ਕੇ ਗਿਆ।
ਹੂੰ।
ਹਰੇਕ ਸਿਸਟਮ ਬਣਾ ਕੇ ਗਿਆ, ਉਹ ਫੰਡਾਮੈਂਟਲ ਰਾਈਟ ਯੂਜ਼ ਕਰਦੇ ਹੋਏ ਅਸੀਂ ਉੱਥੇ ਪ੍ਰੋਟੈਸਟ ਕਰਨ ਲੱਗੇ, ਮੁਰਦਾਬਾਦ ਦੇ ਨਾਅਰੇ ਲਾਉਣ ਲੱਗੇ ਜਿਉਂ ਹੀ ਅਸੀਂ ਪਰਚੇ ਉੱਥੇ ਖੰਡਿਆਏ। ਪਰ ਅਫਸੋਸ ਦੀ ਗੱਲ ਹੈ ਵੀ ਉੱਥੋਂ ਸਿਕਿਉਰਿਟੀ ਚੋਂ ਜਿਹੜੇ ਬੰਦੇ ਸਿਵਲ ਡਰੈਸ 'ਚ ਸਨ, ਉਹ ਆ ਕੇ ਮੇਰਾ ਮੂੰਹ ਬੰਦ ਕਰ ਲਾਂਦੇ ਨੇ। ਠੀਕ ਹੈ, ਮੂੰਹ ਬੰਦ ਕਰਨ ਦੀ ਕੋਸ਼ਿਸ਼ ਕਰਦੇ ਨੇ, ਮੈਂ ਫੇਰ ਵੀ ਹੱਥ ਖੜਾ ਕਰਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਮੁਰਦਾਬਾਦ ਦੇ ਨਾਅਰੇ ਵੀ ਲਾਉਣਾ। ਉਹ ਤੋਂ ਬਾਅਦ ਜਦੋਂ ਉਹ ਨਹੀਂ ਬੰਦਾ ਹਟਦਾ, ਜਿਉਂ ਮੇਰਾ ਮੂੰਹ ਬੰਦ ਕਰਦੇ ਨੇ ਤੇ ਉਹ ਤੋਂ ਬਾਅਦ ਉਹ ਇੰਨੀ ਕੁੱਟ ਕੇ ਕਰਦੇ ਨੇ ਵੀ ਮੇਰਾ ਦਾੜਾ ਉਹਨਾਂ ਦੇ ਹੱਥ 'ਚ ਆ ਜਾਂਦਾ।
ਹੂੰ
ਦਾੜਾ ਹੱਥ 'ਚ ਆਉਂਦਾ ਤੇ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਆ ਜਾਂਦੇ ਨੇ। ਉਹ ਮੈਂ ਦੇਖ ਕੇ ਪਛਾਣ ਸਕਦਾ, ਸਾਡੇ ਕੋਲ ਫੁਟੇਜ ਵੀ ਹੈਗੀ ਆ, ਸਾਡੇ ਕੋਲ ਫੋਟੋਜ਼ ਹੈਗੀਆਂ ਕਿ ਉਹ ਪੁਲਿਸ ਆਫੀਸ਼ੀਅਲ ਸੀਗੇ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਸੀ।
ਹੂੰ
ਉਹ ਆ ਕੇ ਦਬੋਚ ਲਾਉਂਦੇ ਨੇ, ਮੇਰੇ ਹੱਥ ਹੱਥ ਖਿੱਚੇ ਜਾਂਦੇ ਨੇ। ਉਹ ਤੋਂ ਬਾਅਦ
ਜਿਉਂ ਹੀ ਤੁਹਾਡੀ ਦਸਤਾਰ ਦੀ ਵੀ ਬੇਅਦਬੀ ਹੁੰਦੀ ਹੈ।
ਜਿਉਂ ਹੀ ਮੈਂ ਉਸੇ ਗੱਲ ਤੇ ਆਉਣ ਲੱਗਿਆ, ਜਿਉਂ ਹੀ ਜੇ ਮੈਂ ਮਤਲਬ ਨਾਰੇ ਲਾਉਣੇ, ਜੈਕਾਰੇ ਲਾਉਣੋਂ ਹਟਦਾ ਨਹੀਂ, ਉਵੇਂ ਹੀ ਮੇਰੇ ਮੇਰੇ ਪੱਗ ਲਾ ਲਾ ਕੇ ਮੇਰੇ ਕੇਸਾਂ ਨੂੰ ਫੜ ਕੇ ਪਿੱਛੇ ਖਿੱਚਿਆ ਜਾਂਦਾ।
ਹੂੰ
ਜਦੋਂ ਕੇਸ ਪੱਟੇ ਜਾਂਦੇ ਨੇ, ਪਿੱਛੇ ਖਿੱਚਿਆ ਜਾਂਦਾ ਤੇ ਨਾਲ ਹੀ ਜੋ ਸਿੱਪੀ ਸ਼ਰਮਾ ਸੀਗੀ, ਜੋ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਸੀ, ਉਹਦੇ ਨਾਲ ਵੀ ਜਿਹੜੇ ਜੈਂਟ ਸੀਗੇ ਉੱਥੋਂ ਦੇ, ਜੇ ਕੋਈ ਲੇਡੀ ਕਾਂਸਟੇਬਲ ਹੁੰਦੀ, ਦੇਖੋ ਬਾਲ ਖਿੱਚਣੇ, ਕਿਸੇ ਨੂੰ ਬੋਲਣ ਤੋਂ ਰੋਕਣਾ, ਇਹ ਸਾਡੇ ਸੰਵਿਧਾਨ ਦੇ ਵਿੱਚ ਨਹੀਂ ਆਉਂਦਾ। ਫਿਰ ਉੱਥੋਂ ਦਾ ਜਿਹੜਾ ਜੈਂਟ ਸੀਗੇ ਬੰਦੇ, ਉਹੀ ਬੰਦੇ ਆਪਣੇ ਸਿੱਪੀ ਦੇ ਬਾਲ ਖਿੱਚ ਕੇ ਪਿੱਛੇ ਕਰਦੇ ਨੇ, ਕਿਉਂਕਿ ਉਹ ਤੇ ਅਸੀਂ ਪਿੱਛੇ ਹੋ ਨਹੀਂ ਰਹੇ ਸੀ, ਬਾਲ ਖਿੱਚ ਕੇ ਪਿੱਛੇ ਕਰਿਆ। ਈਵਨ ਉਹਦੀ ਛਾਤੀ ਤੇ ਹੱਥ ਪਾਈ ਗਿਆ, ਉਹਦੇ ਬਟਨ ਵੀ ਟੁੱਟੇ, ਸਿੱਪੀ ਸ਼ਰਮਾ ਦੇ ਬਟਨ ਵੀ ਟੁੱਟੇ। ਉਹ ਤੋਂ ਬਾਅਦ ਫਿਰ ਅਸੀਂ ਗੁੱਸੇ ਹੋ ਕੇ ਹੋਰ ਨਾਅਰੇ ਲਾਉਣ ਲੱਗੇ ਆ ਵੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਤੇ ਇਹ ਸਾਰਾ ਦੇਖ ਕੇ ਮੇਰਾ ਮਨ ਤੇ ਇਹ ਪਸੀਜ ਹੋਇਆ ਕਿ ਅੱਜ ਜੇ ਪੰਜਾਬ 'ਚ, ਖਾਸ ਕਰਕੇ ਪਟਿਆਲਾ ਜੋ ਸਿਟੀ ਆਫ ਪੰਜਾਬ ਕਿਹਾ ਜਾਂਦਾ ਹੈ, ਜੇ ਅੱਜ ਇੱਕ ਨੌਜਵਾਨ ਤੇ ਇੱਕ ਪੰਜਾਬੀ ਤੇ ਆਪਦੀ ਗੱਲ ਰੱਖਣ ਦਾ ਇੱਕ ਡੈਮੋਕ੍ਰੈਟਿਕ ਰਾਈਟ, ਜਿਹੜਾ ਰਾਈਟ ਟੂ ਸਪੀਕ ਹੈ, ਜੇ ਉਹਦੇ ਹੱਕਾਂ ਤੇ ਡਾਕਾ ਵੱਜਦਾ ਹੈ, ਤੇ ਬਹੁਤ ਅਫਸੋਸ ਹੈ ਕਿ ਅੱਜ ਅਸੀਂ ਪੰਜਾਬ ਦੇ ਕਿਸੇ ਸਿਸਟਮ 'ਚ ਨਹੀਂ ਬੈਠੇ, ਇੱਥੇ ਜੰਗਲ ਰਾਜ ਹੈ। ਜਿਸ ਤਰ੍ਹਾਂ ਮੋਦੀ ਹਕੂਮਤ, ਦਿੱਲੀ ਦੀ ਹਕੂਮਤ ਸਾਡੇ ਜਿਹੜੇ ਬੇਹਨੱਥੇ ਸੀਗੇ, ਜਿਹੜੇ ਖਾਲੀ ਹੱਥ ਗਏ ਸੀਗੇ ਦਿੱਲੀ ਵੱਲ ਕੂਚ ਕਰਦੇ, ਸਾਡੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਡੰਡੇ ਬਰਸਾਏ, ਗੰਦਾ ਪਾਣੀ ਪਾਇਆ ਤੇ ਜਿਹੜੇ ਕਿੱਲੇ ਸੀ ਉਹ ਠੋਕੇ ਗਏ, ਉਸੇ ਤਰ੍ਹਾਂ ਕੱਲ ਪੰਜਾਬ ਪੁਲਿਸ ਨੇ ਇਹ ਇਹ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਸਾਹਮਣੇ ਇਹ ਦੇਖ ਰਹੇ ਸੀ ਸਾਨੂੰ, ਕਿਉਂਕਿ ਤੁਸੀਂ ਜਿਹੜਾ ਇਹਦਾ ਭਗਵੰਤ ਮਾਨ ਦਾ ਫੇਸ ਫੇਸਬੁੱਕ ਪੇਜ ਹੈ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਇੱਕ ਮਿੰਟ ਤੇ ਕੁਝ ਸੈਕਿੰਡ ਤੇ ਉਹ ਵੀਡੀਓ ਆ ਰਹੀ ਹੈ ਜਦੋਂ ਅਸੀਂ ਪਰਚੇ ਖੰਡਿਆਉਣੇ ਆ, ਤੇ ਉਦੋਂ ਇਹਨਾਂ ਨੇ ਦੇਖਿਆ ਵੀ ਇਹਦੀ ਦਾੜੀ ਪੱਟੀ ਜਾ ਰਹੀ ਹੈ, ਇਹਦੀ ਪੱਗ ਲੱਥ ਗਈ, ਇਹਨੂੰ ਵਾਲ ਖਿੱਚੇ ਜਾ ਰਹੇ ਨੇ। ਉਹੀ ਚਾਰ ਪੰਜ ਮਿੰਟ ਇਹ ਉੱਥੇ ਦੇਖਦੇ ਵੀ ਨੇ ਤੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਆਪਸ ਵਿੱਚ ਗੱਲ ਵੀ ਕਰਦੇ ਨੇ। ਮੈਨੂੰ ਨਹੀਂ ਪਤਾ ਕੀ ਵਿਸ਼ੇ ਤੇ ਗੱਲ ਕਰਦੇ ਨੇ, ਪਰ ਸਾਡੇ ਕਿੰਨੀ ਦੇਖ ਕੇ ਗੱਲ ਕਰਦੇ ਨੇ। ਅੱਖਾਂ ਦੇ ਸਾਹਮਣੇ ਪੱਗਾਂ ਰੋਲੀਆਂ, ਅੱਖਾਂ ਦੇ ਸਾਹਮਣੇ ਦਾੜੇ ਪੱਟੇ ਗਏ, ਅੱਖਾਂ ਦੇ ਸਾਹਮਣੇ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ, ਜਿਹਨੂੰ ਇਹਨੇ ਭੈਣ ਕਹਿ ਕੇ ਟੈਂਕੀ ਤੋਂ ਲਾਇਆ ਸੀ, ਉਹਦੇ ਵਾਲ ਪੱਟੇ ਗਏ ਤੇ ਉਹਦੇ ਕਮੀਜ਼ ਦੇ ਬਟਨ ਤੋੜੇ ਗਏ, ਉਹਦੇ ਛਾਤੀ ਤੇ ਹੱਥ ਪਾਇਆ ਗਿਆ। ਮੈਂ ਕਹਿਣੋਂ ਮੈਨੂੰ ਕਹਿਣ 'ਚ ਸ਼ਰਮ ਆਉਂਦੀ ਹੈ ਵੀ ਇਹ ਜਿਹੇ ਡੀਲਿੰਗ ਨਿਹੱਥੇ ਆਵਾਜ਼ ਉਠਾਉਣ ਵਾਲੇ ਲੋਕਾਂ ਨਾਲ ਇਹ ਸਾਡੇ ਨਾਲ ਕੱਲ ਦਾ ਸੀਨ ਕ੍ਰੀਏਟ ਹੋਇਆ।
ਅੱਛਾ ਅਨਮੋਲ ਸਾਹਿਬ, ਜਿਵੇਂ ਆਪਾਂ ਗੱਲ ਕਰੀਏ, ਭਗਵੰਤ ਮਾਨ ਅਕਸਰ ਇਹ ਕਹਿੰਦੇ ਸੀ ਕਿ ਨੌਜਵਾਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਲੀਡਰਾਂ ਨੂੰ ਘੇਰ ਕੇ ਸਵਾਲ ਪੁੱਛੋ, ਤੇ ਹੁਣ ਵੀ ਦਾਅਵੇ ਕਰਦੇ ਨੇ ਕਿ ਅਸੀਂ ਵੀ ਮੈਂ ਸਿਖਾਇਆ ਲੀਡਰਾਂ ਨੂੰ ਸਵਾਲ ਕਰਨੇ। ਪਰ ਕਿਤੇ ਨਾ ਕਿਤੇ ਜੇ ਹੁਣ ਲੋਕ ਸਵਾਲ ਕਰਦੇ ਆ ਇਹਨਾਂ ਨੂੰ, ਭਗਵੰਤ ਮਾਨ ਦੀ ਪਾਰਟੀ ਨੂੰ ਸਵਾਲ ਕਰਦੇ ਆ, ਤਾਂ ਖਿੱਚਧੂਹ ਹੁੰਦੀ ਹੈ, ਦਸਤਾਰਾਂ ਉਤਰਦੀਆਂ ਨੇ, ਚੁੰਨੀਆਂ ਰੁਲਦੀਆਂ ਨੇ, ਤੇ ਫਿਰ ਹੁਣ ਕਹਿਣੀ ਤੇ ਕਰਨੀ ਤਾਂ ਫਰਕ ਹੋ ਗਿਆ ਨਾ।
ਦੇਖੋ, ਕਹਿਣੀ ਤੇ ਕਰਨੀ 'ਚ ਤਾਂ ਬਹੁਤ ਵੱਡਾ ਜ਼ਮੀਨ ਆਸਮਾਨ ਦਾ ਫਰਕ ਪਿਆ। ਜਦੋਂ ਇਹ ਬਤੌਰ ਐਮਪੀ ਸੀ ਭਗਵੰਤ ਮਾਨ ਤੇ ਇਹ ਇਹੀ ਗੱਲ ਕਰਦੇ ਸੀ, ਤੁਸੀਂ ਲੀਡਰਾਂ ਤੋਂ ਸਵਾਲ ਕਰੋ, ਲੀਡਰ ਉਹ ਜਵਾਬਦੇਹ ਨੇ ਕਿਉਂਕਿ ਉਹ ਤੁਹਾਡੇ ਚੁਣੇ ਹੋਏ ਬੰਦੇ ਨੇ, ਉਹ ਤੁਹਾਡੇ ਨੌਕਰ ਨੇ। ਉਹ ਗੱਲਾਂ ਅਸੀਂ ਅੱਜ ਵੀ ਕਰਦੇ ਹਾਂ ਸਟੇਜਾਂ ਤੋਂ ਵੀ ਉਹ ਸਾਡੇ ਚੁਣੇ ਹੋਏ ਨੌਕਰ ਨੇ। ਪਰ ਭਗਵੰਤ ਸਿੰਘ ਮਾਨ ਜਿਹੜੇ ਸਿਸਟਮ ਦੇ ਵਿੱਚ ਬਹਿ ਗਏ, ਪੁਲਿਸ ਤੋਂ ਗੁੰਡਾ ਰਾਜ ਕਰਾ ਰਹੇ ਨੇ। ਅੱਜ ਪੁਲਿਸ ਦੀ ਸੰਸਥਾ ਮਰ ਚੁੱਕੀ ਹੈ, ਸਿਸਟਮ ਦੇ ਹੱਥਾਂ 'ਚ, ਭਾਵ ਸਰਕਾਰ ਦੇ ਹੱਥਾਂ 'ਚ ਖੇਡ ਰਹੀ ਹੈ। ਕਿਸੇ ਨੂੰ ਇਹ ਉਂਗਲ ਕਰ ਦੇਣ ਤਾਂ ਉਹਦੀਆਂ ਪੱਗਾਂ ਰੁਲਦੀਆਂ ਨੇ, ਕਿਸੇ ਕਿਨੀ ਉਂਗਲ ਕਰ ਦੇਣ ਤਾਂ ਉਹਦੀ ਦਾੜ੍ਹੀ ਪੱਟੀ ਜਾਂਦੀ ਹੈ, ਕਿਸੇ ਕਿਨੀ ਉਂਗਲ ਕਰ ਦੇਣ, ਕੋਈ ਲੇਡੀ ਕੋਈ ਜੈਂਟ, ਉਹ ਦੇਖੇ ਨਹੀਂ ਜਾਂਦਾ, ਉਹਦਾ ਸਤਿਕਾਰ ਹੀ ਨਹੀਂ ਰੱਖਿਆ ਜਾਂਦਾ ਤੇ ਉਹਦੀ ਛਾਤੀ ਤੇ ਹੱਥ ਪਾਇਆ ਜਾਂਦਾ ਹੈ। ਅੱਜ ਕੇਜਰੀਵਾਲ, ਅਰਵਿੰਦ ਕੇਜਰੀਵਾਲ ਤੇ ਜੇ ਭਗਵੰਤ ਸਿੰਘ ਮਾਨ ਦੀ ਕਹਿਣੀ ਕਥਨੀ ਚ ਕਹਾਂ ਜ਼ਮੀਨ ਆਸਮਾਨ ਦਾ ਫਰਕ ਹੈ। ਕੱਲ ਉਹਨਾਂ ਦੇ ਅੱਖਾਂ ਦੇ ਸਾਹਮਣੇ ਸਾਡੀ ਪੱਗ ਰੋਲੀ, ਕੱਲ ਉਹਨਾਂ ਦੇ ਅੱਖਾਂ ਦੇ ਸਾਹਮਣੇ ਸਾਡਾ ਦਾੜਾ ਪੱਟਿਆ ਗਿਆ। ਉਹ ਕਹਿ ਨਹੀਂ ਸਕਦੇ ਸੀ ਵੀ ਇੱਕ ਮਿੰਟ ਇਹਨਾਂ ਨੂੰ ਆਉਣ ਦਿਓ, ਸਾਡੀ ਗੱਲ। ਅਸੀਂ ਜਦੋਂ ਹੱਥ ਖੜੇ ਕਰਕੇ ਕਹਿ ਰਹੇ ਹਾਂ ਵੀ ਸਾਡੀ ਗੱਲ ਸੁਣੀ ਜਾਵੇ। ਸਿੱਪੀ ਸ਼ਰਮਾ ਜਿੰਦਾਬਾਦ ਹੈ, ਉਹਨੇ ਦੇਖ ਲਿਆ ਵੀ ਮੇਰੀ ਉਹ ਭੈਣ ਖੜੀ ਹੈ ਜਿਹੜੀ ਭੈਣ ਨੂੰ ਮੈਂ ਟੈਂਕੀ ਤੋਂ ਲਾਇਆ, ਉਹਦੇ ਨਾਲ ਇੱਕ ਨੌਜਵਾਨ ਮੁੰਡਾ ਖੜਾ ਹੈ ਜਿਹੜਾ ਹੱਥ ਰੇਜ਼ ਕਰਦਾ। ਅਸੀਂ ਕਾਰਨਰ ਤੇ ਖੜ ਕੇ, ਅਸੀਂ ਕੈਡਰ ਦੇ ਵਿੱਚ ਸ਼ਾਮਲ ਵੀ ਨਹੀਂ ਹੋਏ, ਅਸੀਂ ਸਾਈਡ ਤੇ ਖੜ ਕੇ ਸਾਰਾ ਕੁਝ ਕਰ ਰਹੇ ਸੀ। ਪਰ ਇਹਨਾਂ ਦਾ ਮੂੰਹ ਟੁੱਟ ਜੇ, ਇਹਨਾਂ ਨੇ ਜੇ ਕੋਈ ਇਹੋ ਜਿਹੀ ਗੱਲ ਕਰੀ ਕੀਤੀ ਹੁੰਦੀ ਤਾਂ ਅੱਜ ਮੈਂ ਮਾਨ ਨਾਲ ਗੱਲ ਕਰਦਾ ਵੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਆਮ ਲੋਕਾਂ ਚੋਂ ਚੁਣੇ ਹੋਏ ਨੇ, ਆਮ ਲੋਕਾਂ ਦੀ ਸਰਕਾਰ ਚੱਲ ਰਹੀ ਹੈ।
ਅੱਛਾ, ਉਸ ਤੋਂ ਬਾਅਦ ਤੁਹਾਡੀ ਗ੍ਰਿਫਤਾਰੀ ਵੀ ਹੁੰਦੀ ਹੈ ਤੇ ਗ੍ਰਿਫਤਾਰ ਕਰਕੇ ਤੁਹਾਨੂੰ ਕਿੱਥੇ ਲੈ ਕੇ ਜਾਇਆ ਜਾਂਦਾ?
ਕੁਝ ਸਮੇਂ ਬਾਅਦ ਹੀ ਨਾਲ ਹੀ ਪੁਲਿਸ ਪਾਰਟੀ ਆ ਜਾਂਦੀ ਹੈ, ਦੋ ਤਿੰਨ ਡੀਐਸਪੀ ਤੈਨਾਤ ਹੁੰਦੇ ਨੇ ਤੇ ਪੁਲਿਸ ਜਿਹੜੀ ਇਹਨਾਂ ਦੀ ਪੁਲਿਸ ਪੂਰਾ ਕੈਡਰ ਹੈ ਉੱਥੇ ਜਮਾਵੜਾ ਜਮਾ ਹੋ ਜਾਂਦਾ। ਤੇ ਅਸੀਂ ਉੱਥੇ ਵੀ ਇਹੀ ਸਵਾਲ ਕਰਦੇ ਹਾਂ ਵੀ ਜੇ ਉਹ ਪੁਲਿਸ ਆਫੀਸ਼ੀਅਲ ਹੈ, ਪਹਿਲੀ ਗੱਲ ਤਾਂ ਉਹਦੀ ਆਇਡੈਂਟੀਟੀ ਸ਼ੋਅ ਕੀਤੀ ਜਾਵੇ। ਉਹ ਸਾਥੀ ਵੀ ਨਾਲ ਖੜਾ ਸੀ, ਉਹਦੀ ਪ੍ਰੋਪਰ ਸਾਡੇ ਕੋਲੇ ਫੁਟੇਜ ਹੈ ਕਿਉਂਕਿ ਨਾਲ ਸਾਡੇ ਸਾਥੀ ਵੀਡੀਓ ਬਣਾ ਰਹੇ ਸੀ, ਪ੍ਰੋਪਰ ਉਹਦੀਆਂ ਫੋਟੋਆਂ ਨੇ, ਅਸੀਂ ਉਹ ਜਨਤਕ ਕਰਾਂਗੇ। ਪਰ ਉਹ ਤੋਂ ਪਹਿਲਾਂ ਐਸਐਸਪੀ ਦੇ ਰਾਹੀਂ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਉਹ ਤੇ ਕਾਰਵਾਈ ਕੀਤੀ ਜਾਵੇ। ਉਹਦੇ ਕੋਲੇ ਕੋਈ ਹੱਕ ਨਹੀਂ, ਕੋਈ ਸੰਵਿਧਾਨ ਦਾ ਪੰਨਾ, ਕੋਈ ਕਲੌਜ਼ ਇਹ ਨਹੀਂ ਕਹਿੰਦਾ ਵੀ ਜੇ ਕੋਈ ਡੈਮੋਕ੍ਰੈਟਿਕ ਤਰੀਕੇ ਨਾਲ ਸਾਈਡ ਤੇ ਖੜਾ ਹੋ ਕੇ ਖਾਲੀ ਹੱਥ ਜੇ ਕੋਈ ਆਪਦੀ ਆਵਾਜ਼ ਰੱਖ ਰਿਹਾ ਤੇ ਉਹਨੂੰ ਰੋਕਿਆ ਜਾਵੇ, ਮੂੰਹ ਬੰਦ ਕਰਿਆ ਜਾਵੇ, ਉਹਦੀ ਪੱਗਾਂ ਲਾਹੀਆਂ ਜਾਣ, ਉਹ ਦਾੜੇ ਪੱਟੇ ਜਾਣ। ਉੱਥੇ ਪੁਲਿਸ ਪਾਰਟੀ ਆਉਂਦੀ ਹੈ ਤੇ ਪੁਲਿਸ ਪਾਰਟੀ ਸਾਨੂੰ ਥਾਣੇ ਚ ਲੈ ਜਾਂਦੀ ਹੈ। ਉੱਥੇ ਜਿਹੜਾ ਸਬਜ਼ੀ ਮੰਡੀ ਡਿਵੀਜ਼ਨ ਨੰਬਰ ਦੋ ਹੈ, ਉੱਥੇ ਸਾਨੂੰ ਗੁਰਦੀਪ ਜੀ ਦੋ ਢਾਈ ਘੰਟੇ ਸਿੱਪੀ ਤੇ ਮੈਨੂੰ ਬਿਠਾਇਆ ਜਾਂਦਾ ਹੈ ਤੇ ਜਿਹੜੇ ਕਮਰੇ 'ਚ ਬਿਠਾਇਆ ਜਾਂਦਾ ਨਾ ਉੱਥੇ ਕੋਈ ਪੱਖਾ ਸੀ, ਏਸੀ ਤਾਂ ਹੋਣ ਦੀ ਦੂਰ ਹੀ ਗੱਲ ਹੈ। ਉੱਥੇ ਢਾਈ ਘੰਟੇ ਸਾਨੂੰ ਇੱਕ ਕੰਜਸਟਡ ਰੂਮ 'ਚ ਬਿਠਾਇਆ ਜਾਂਦਾ ਹੈ ਤੇ ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਮੈਨੂੰ ਫੋਨ ਮੁਹੱਈਆ ਕਰਾਇਆ ਜਾਵੇ, ਮੈਂ ਗੱਲ ਕਰਨੀ ਹੈ ਆਪਦੇ ਸਾਥੀ ਨਾਲ ਤੇ ਆਪਦੇ ਪਰਿਵਾਰ ਨੂੰ ਵੀ ਅਸੀਂ ਇੱਥੇ ਬੈਠੇ ਆ। ਪਰ ਉਹ ਪੁਲਿਸ ਆਫੀਸ਼ੀਅਲਸ ਮੁਨਕਰ ਹੋ ਜਾਂਦੇ ਨੇ। ਇਹ ਸਾਡੇ ਤਰੀਕੇ ਨੇ, ਜਦੋਂ ਕਿ ਪਹਿਲਾਂ ਸਾਡਾ ਜਿਹੜਾ ਮੁਹੱਈਆ ਕਰਾਉਣ ਦਾ ਵੀ ਪੁਲਿਸ ਤੁਹਾਨੂੰ ਫੋਨ ਦਿੰਦੀ ਹੈ, ਤੁਸੀਂ ਆਪਦੇ ਸਾਥੀ ਨੂੰ, ਆਪਦੇ ਨੇੜੇ ਨੂੰ ਫੋਨ ਕਰਕੇ ਕਹਿ ਸਕਦੇ ਹੋ ਵੀ ਭਾਈ ਮੈਂ ਥਾਣੇ 'ਚ ਬੈਠਾ, ਪਰ ਉਹਨਾਂ ਨੇ ਸਾਨੂੰ ਕੋਈ ਫੋਨ ਨਹੀਂ ਦਿੱਤਾ। ਦੋ ਦੋ ਢਾਈ ਘੰਟੇ ਬਿਠਾਉਣ ਤੋਂ ਬਾਅਦ ਸੱਤ ਵਜੇ ਸਾਨੂੰ ਕਿਹਾ ਜਾਂਦਾ ਹੈ ਕਿ ਜਿਹੜਾ ਅਨਾਰਦਾਨਾ ਚੌਂਕ ਸੀਗਾ ਉਹ ਸਾਡੀ ਜੁਰੀਡਿਕਸ਼ਨ 'ਚ ਨਹੀਂ ਆਉਂਦਾ, ਤੁਸੀਂ ਇੱਥੋਂ ਚਲੇ ਜਾਓ। ਢਾਈ ਘੰਟਿਆਂ ਬਾਅਦ ਸਾਨੂੰ ਉੱਥੋਂ ਭੇਜਿਆ ਜਾਂਦਾ।
ਅੱਛਾ, ਉਸ ਤੋਂ ਬਾਅਦ ਵੀ ਤੁਹਾਡੀ ਦਸਤਾਰ ਦੀ ਬੇਅਦਬੀ ਹੁੰਦੀ ਹੈ, ਕੇਸਾਂ ਦੀ ਬੇਅਦਬੀ ਹੁੰਦੀ ਹੈ, ਉਸ ਤੋਂ ਇਲਾਵਾ ਉਸ ਤੋਂ ਇਲਾਵਾ ਤੁਸੀਂ ਨੇ ਫਿਰ ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਆ ਜੋ ਤੁਹਾਡੇ ਨਾਲ ਹੋਇਆ?
ਸ਼੍ਰੀਮਾਨ ਦੇਖੋ, ਮੈਂ ਇੱਕ ਬਤੌਰ ਵਕੀਲ ਇਹ ਗੱਲ ਕਰਨ ਲੱਗਿਆ। ਦੇਖੋ, ਜਿਹੜੀ ਗੱਲ ਮੇਰੇ ਨਾਲ ਕੱਲ ਹੋਈ ਹੈ ਇਹ ਮੈਂ ਪਿੱਛੇ ਨਹੀਂ ਹਟੂੰਗਾ। ਇੱਕ ਜਦੋਂ ਇੱਕ ਬੰਦਾ ਡੈਮੋਕ੍ਰੈਟਿਕ ਤਰੀਕੇ ਨਾਲ ਗੱਲ ਕਰਦਾ ਹੋਵੇ, ਸੰਵਿਧਾਨ ਦੇ ਥਰੂ ਚੱਲਦਾ ਹੋਵੇ, ਉਹਦੇ ਨਾਲ ਇਹੋ ਜਿਹੀ ਚੀਜ਼ ਹੋ ਜੇ, ਠੀਕ ਹੈ, ਇਹ ਬਿਲਕੁਲ ਬਰਦਾਸ਼ਤਯੋਗ ਨਹੀਂ। ਮੈਂ ਰਿਟਨ 'ਚ ਜਾਂ ਰਿਟਨ 'ਚ ਐਪਲੀਕੇਸ਼ਨਸ ਮੂਵ ਕੀਤੀਆਂ ਨੇ। ਉਹ ਤੋਂ ਬਾਅਦ ਜਦੋਂ ਢਾਈ ਘੰਟੇ ਬਾਅਦ ਸਾਨੂੰ ਕਿਹਾ ਜਾਂਦਾ ਸਾਡੀ ਜੁਰੀਡਿਕਸ਼ਨ 'ਚ ਨਹੀਂ ਆਉਂਦਾ, ਤੇ ਅਸੀਂ ਕੋਤਵਾਲੀ ਪਟਿਆਲਾ ਜਾਂਦੇ ਹਾਂ, ਉੱਥੇ ਐਪਲੀਕੇਸ਼ਨਸ ਅਸੀਂ ਲਿਖਦੇ ਹਾਂ ਜੋ ਸਾਈਨ ਕਰਕੇ ਜਦੋਂ ਮੁਨਸ਼ੀ, ਕਿਉਂਕਿ ਐਸਐਚ ਉੱਥੇ ਇੰਚਾਰਜ ਨਹੀਂ ਅਵੇਲੇਬਲ ਸੀ, ਮੁਨਸ਼ੀ ਕੋਲ ਜਾਂਦੇ ਹਾਂ ਤੇ ਅੱਧਾ ਪੌਣਾ ਘੰਟਾ ਸਾਨੂੰ ਉਹ ਵੀ ਘੁਮਾਈ ਗਿਆ, ਕਿਉਂਕਿ ਐਪਲੀਕੇਸ਼ਨ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੋ ਸਾਡੇ ਪੰਜਾਬ ਦਾ, ਉਹਨਾਂ ਦਾ ਨਾਮ ਦਰਜ ਸੀ।
ਹੂੰ
ਜਦੋਂ ਅੱਖਾਂ ਦੇਖੀਆਂ ਉਹਨਾਂ ਨੇ ਇਹ ਦੋ ਬੰਦਿਆਂ ਦਾ ਨਾਂ, ਤਾਂ ਉਹਨਾਂ ਦੇ ਹੱਥ ਕੰਬਣ ਲੱਗ ਗਏ। ਗੱਲ ਇਹ ਹੈ ਵੀ ਜਦੋਂ ਕੋਈ ਵੀ ਐਪਲੀਕੇਸ਼ਨ ਮੂਵ ਹੁੰਦੀ ਹੈ, ਕਦੋਂ ਕੋਈ ਵੀ ਕੰਪਲੇਂਟ ਮੂਵ ਹੁੰਦੀ ਹੈ, ਤਾਂ ਉਹਨਾਂ ਦਾ ਪਹਿਲਾ ਫਰਜ਼ ਇਹ ਬਣਦਾ ਹੈ ਉਹਨੂੰ ਰਿਸੀਵ ਕਰਕੇ ਉਹਦੀ ਰਿਸੀਵਿੰਗ ਦੇਣ। ਪਰ ਕੱਲ ਮੁਨਸ਼ੀ ਜੀ ਨੇ ਜਿਹੜੇ ਕੋਤਵਾਲੀ ਦੇ ਨੇ, ਉਹਨਾਂ ਨੇ ਕਿਹਾ ਜੀ ਉੱਪਰ ਐਸਆਈ ਸਾਹਿਬ ਬੈਠੇ ਨੇ, ਤੁਸੀਂ ਉਹਨਾਂ ਕੋਲ ਜਾਓ। ਅੱਧਾ ਘੰਟਾ ਉਹ ਸਾਨੂੰ ਆਪਦੇ ਗੱਲਾਂ 'ਚ ਸਮਝਾਈ ਗਏ ਕਿ ਕੋਈ ਕੇਸ ਡਿਸਕਸ ਕਰ ਰਹੇ ਸੀ, ਕੋਈ ਬੈਠਾ ਸੀ। ਅੱਧੇ ਘੰਟੇ ਬਾਅਦ ਕਹਿੰਦਾ ਜੀ ਮੈਂ ਐਪਲੀਕੇਸ਼ਨ ਤੁਹਾਡੀ ਪੜ੍ਹ ਲਈ, ਮੁਨਸ਼ੀ ਜੀ ਨੂੰ ਦੇ ਦਿਓ।
ਹੂੰ
ਕਹਿਣ ਦਾ ਮਤਲਬ ਇੱਕ ਵਕੀਲ ਨੂੰ ਸਾਰੀਆਂ ਗੱਲਾਂ ਚੋਂ ਜਦੋਂ ਕਿਹੜਾ ਬੰਦਾ ਜਾਣਕਾਰ ਹੈ ਉਹਨੂੰ ਆਏ ਉਲਝਾਇਆ ਜਾਂਦਾ, ਤੇ ਆਮ ਲੋਕਾਂ ਦਾ ਥਾਣੇ ਕਚਹਿਰੀਆਂ 'ਚ ਕੀ ਹੁੰਦਾ ਉਹ ਥਾਣਿਆਂ 'ਚ ਜਦੋਂ ਮੁਨਸ਼ੀ ਕੋਲ ਅਸੀਂ ਪਹੁੰਚਦੇ ਆ ਤੇ ਉਹਨੂੰ ਮੈਂ ਕਹਿਣਾ ਵੀ ਭਾਈ ਆਹ ਐਪਲੀਕੇਸ਼ਨ ਹੈ, ਸਾਡੀ ਕੰਪਲੇਂਟ ਹੈ, ਆਹ ਰਿਸੀਵ ਕਰਕੇ ਸਾਨੂੰ ਰਿਸੀਵਿੰਗ ਦੇ, ਸਾਨੂੰ ਰਿਸੀਵਿੰਗ ਨਹੀਂ ਦਿੱਤੀ ਜਾਂਦੀ, ਪਰ ਉੱਥੋਂ ਅੜ ਕੇ ਅਸੀਂ ਰਿਸੀਵਿੰਗ ਲੈਂਦੇ। ਗੱਲ ਇੱਥੇ ਗੁਰਦੀਪ ਜੀ ਪੱਗ ਲਾਹੁਣ ਦੀ ਨਹੀਂ, ਪੱਗ ਲਾਹੁਣ ਵਾਲੀ ਗੱਲ ਵੱਡੀ ਹੈ। ਉਹ ਤੋਂ ਨਾਲ ਗੱਲ ਵੱਡੀ ਇਹ ਹੈ ਵੀ ਸੰਵਿਧਾਨ ਦੇ ਜਿਹੜੇ ਰਾਖੇ ਨੇ, ਸੰਵਿਧਾਨ ਦੇ ਸੋਹਾਂ ਖਾ ਕੇ ਸਾਡੇ ਦੇ ਵਿੱਚ ਆਉਂਦੇ ਨੇ, ਇਹ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀਆਂ ਨੇ। ਆਮ ਲੋਕਾਂ ਦਾ ਜਿਹੜਾ ਜੀਵਨ ਹੈ, ਚਾਹੇ ਦੀ ਕੋਈ ਥਾਣੇ 'ਚ ਹੈ, ਚਾਹੇ ਦੀ ਕਿਸੇ ਅਦਾਲਤਾਂ 'ਚ ਹੈ, ਉਹ ਉਹ ਬਿਲਕੁਲ ਨੀਚੇ ਡਿੱਗ ਗਿਆ, ਇਹਨਾਂ ਦੀ ਕੋਈ ਸੁਣਵਾਈ ਨਹੀਂ। ਤੇ ਕੱਲ ਉਹ ਤੋਂ ਬਾਅਦ ਕੋਤਵਾਲੀ ਵਾਲੀ ਨੂੰ ਰਿਸੀਵ ਕਰਾ ਕੇ ਅਸੀਂ ਗਿਆਰਾਂ ਵਜੇ ਘਰੇ ਵੜੇ।
ਅੱਛਾ ਅਨਮੋਲ ਸਾਹਿਬ, ਕੱਲ ਨੂੰ ਇਲੈਕਸ਼ਨ ਹੈਗੀ, ਕੱਲ ਨੂੰ ਲੋਕਾਂ ਕੋਲ ਇੱਕ ਮੌਕਾ ਹੈ ਤਖਤਾ ਪਲਟਣ ਦਾ, ਜਿੱਥੇ ਕਹਿੰਦੇ ਨੇ ਲੋਕ, ਭਗਵੰਤ ਮਾਨ ਅਕਸਰ ਕਹਿੰਦੇ ਨੇ ਕਿ ਲੋਕ ਚਾਹਣ ਬੰਦਾ ਅਰਸ਼ ਤੇ ਤੇ ਲੋਕ ਚਾਹਣ ਤੇ ਬੰਦਾ ਫਰਸ਼ ਤੇ। ਤੇ ਇਸ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋ ਚਾਹੋਗੇ ਵੀ ਲੋਕ ਕਿਹੜੀ ਪਾਰਟੀ ਨੂੰ ਵੋਟ ਕਰਨ?
ਗੁਰਦੀਪ ਜੀ, ਮੈਂ ਪਹਿਲਾਂ ਇਹ ਗੱਲ ਕਰਨ ਲੱਗਿਆ ਵੀ ਅਸੀਂ ਰਵਾਇਤੀ ਪਾਰਟੀ ਆ, ਸਾਰਿਆਂ ਨੂੰ ਨਕਾਰ ਕੇ। ਮੈਂ ਹੁਣ ਦੇਖ ਰਿਹਾ ਸੀਗਾ ਵਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੇ ਮੇਰੀ ਉਹ ਵੀਡੀਓ ਵਿੱਚ ਐਡ ਕਰਕੇ ਟਵੀਟ ਕੀਤਾ ਹੈ ਵੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦਾ ਨੰਗਾ ਚਿਹਰਾ ਸਾਫ਼ ਹੋਇਆ, ਉਹ ਸਿੱਖ ਵਿਰੋਧੀ ਨੇ, ਦਸਤਾਰਾਂ ਰੁਲੀਆਂ, ਸਾਡੇ ਨੌਜਵਾਨ, ਮਤਲਬ ਮੇਰੇ ਦਾੜਾ ਦਾੜਾ ਪੱਟਿਆ ਗਿਆ। ਪਰ ਮੈਂ ਨਾਲ ਹੀ ਇਹ ਸਵਾਲ ਕਰਦਾ ਕਿ ਜਦੋਂ ਉਹਨਾਂ ਦੀ ਸਰਕਾਰ ਸੀ, ਕਿ ਉਦੋਂ ਪੱਗਾਂ ਨਹੀਂ ਰੁਲੀਆਂ? ਕਿ ਉਦੋਂ ਦਾੜੇ ਨਹੀਂ ਪੱਟੇ ਗਏ? ਕਿ ਉਦੋਂ ਨੌਜਵਾਨ ਦੇ ਸਾਡੀਆਂ ਜਿਹੜੀਆਂ ਭੈਣਾਂ ਸੀ ਉਹਨਾਂ ਦੇ ਚੁੰਨੀਆਂ ਨਹੀਂ ਰੁਲੀਆਂ? ਇਹ ਹਰੇਕ ਸਰਕਾਰ 'ਚ ਹੁੰਦਾ ਹੈ। ਰਵਾਇਤੀ ਪਾਰਟੀਆਂ ਨੂੰ ਸਾਨੂੰ ਨੋ ਕਹਿਣਾ ਪਊ। ਰਵਾਇਤੀ ਪਾਰਟੀਆਂ ਚਾਹੀਦੀ ਕਿਸੇ ਦੀ ਸਰਕਾਰ ਆ ਜੇ, ਰਵਾਇਤੀ ਪਾਰਟੀ ਨੂੰ ਨਕਾਰ ਕੇ ਤਾਂ ਅਸੀਂ ਇਹ ਬਾਨਵੇਂ ਜਿਤਾਏ ਨੇ ਨਾ, ਪਰ ਬਾਨਵੇਂ ਵੀ ਐਸੇ ਲੀਹਾਂ ਤੇ ਚੱਲ ਪਏ। ਸੋ ਸਾਨੂੰ ਇਹਨਾਂ ਨੂੰ ਵੀ ਇੱਕ ਪਾਸੇ ਰੱਖ ਕੇ ਰਵਾਇਤੀ ਪਾਰਟੀਆਂ ਪਲੱਸ ਆਮ ਆਦਮੀ ਪਾਰਟੀ, ਸਾਨੂੰ ਨਵੇਂ ਬਦਲ ਕੇ ਨਹੀਂ ਆਸ ਕਰਨੀ ਪਊ। ਮੈਨੂੰ ਪਤਾ ਸੀ ਠੱਗੇ ਹੋਏ ਆ, ਪਹਿਲਾਂ ਠੱਗੀ ਸਾਡੇ ਨਾਲ ਵੱਜੀ ਹੋਈ ਹੈ, ਪਰ ਅਸੀਂ ਵੋਟ ਪਾਉਣ ਕਿਨੇ ਵਾਂਝਾ ਤਾਂ ਨਹੀਂ ਰਹਿ ਸਕਦੇ, ਵੋਟ ਸਾਨੂੰ ਪਾਉਣੀ ਪਊ। ਪਰ ਇੱਕ ਨਵੇਂ ਬਦਲ ਕਿੰਨੀ ਆਜ਼ਾਦ ਉਮੀਦਵਾਰਾਂ ਵੱਲ ਸਾਨੂੰ ਮੋੜਨਾ ਪਊਗਾ। ਜਿੰਨਾ ਚਿਰ ਅਸੀਂ ਆਜ਼ਾਦ ਉਮੀਦਵਾਰਾਂ ਦੀ ਜੋ ਭੁਗਤ ਹੈ ਉਹ ਨਹੀਂ ਦੁਬਾਰੇ ਖੜੀ ਕਰਦੇ, ਚਾਹੇ ਦੀ ਕੋਈ ਸਰਪੰਚ ਹੈ, ਚਾਹੇ ਦੀ ਕੋਈ ਐਮਐਲਏ ਹੈ, ਚਾਹੇ ਦੀ ਕੋਈ ਐਮਪੀ ਹੈ, ਉਹਨਾਂ ਚਿਰ ਰਵਾਇਤੀ ਪਾਰਟੀਆਂ ਨੇ ਸਾਡੀਆਂ ਪੱਗਾਂ, ਸਾਡੀ ਜਵਾਨੀ ਦੇ ਦਾੜਿਆਂ ਨੂੰ ਤੇ ਸਾਡੀ ਭੈਣਾਂ ਦੇ ਚੁੰਨੀਆਂ ਇਸ ਤਰ੍ਹਾਂ ਹੀ ਰੋਲਣੀਆਂ।
ਸੋ ਅਨਮੋਲ ਸਾਹਿਬ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ।